ਕੀ ਹਾਲ ਨੇ ਬਈ ਸਾਰਿਆਂ ਦੇ? ਸਵਾਗਤ ਆ ਤੁਹਾਡਾ ਅੱਜ ਦੇ ਇੱਕ ਹੋਰ ਨਵੇਂ ਵਲੌਗ 'ਚ। ਵਲੌਗ ਪਾਇਆ ਸੀ ਪਹਿਲਾਂ, ਅੱਜ ਹੋ ਗਿਆ ਸਾਲ ਕੁ ਹੋ ਗਏ ਵਲੌਗ ਪਾਏ ਨੂੰ, ਤੇ ਹੁਣ ਦੁਬਾਰੇ ਕੰਮ ਕਰਿਆ ਸਟਾਰਟ। ਅੱਜ ਚੱਲੇ ਆ ਸ੍ਰੀ ਦਰਬਾਰ ਸਾਹਿਬ ਤੇ ਉਸਤਾਦ ਰੈਡੀ ਆ, ਬਾਕੀ ਮੁੰਡੇ ਆਉਂਦੇ ਨੇ। ਜੁੜੇ ਰਹੋ ਨਾਲ, ਤੁਹਾਨੂੰ ਨਾਲ ਦੀ ਨਾਲ ਦਿਖਾਉਂਦੇ ਆ। ਸ਼ਰਨਜੀਤ ਕਿੱਥੇ ਆ ਚਾਚਾ ਤੁਹਾਡਾ? ਉਹ ਤਾਂ ਤੁਰ ਕੇ ਹੀ ਚਲੇ ਗਿਆ। ਚੱਲ ਉਸਤਾਦ। ਲੈ ਬਈ ਸ਼ਰਨਜੀਤ ਨੂੰ ਲੈਣ ਆਈ, ਸ਼ਰਨਜੀਤ ਤਾਂ ਕਹਿੰਦੇ ਤੁਰ ਕੇ ਚਲਿਆ ਗਿਆ। ਬਾਕੀ ਦੇਖਦੇ ਆ ਉਹਨੂੰ, ਉਹਨੂੰ ਤਾਂ ਫੋਨ ਕਰਿਆ ਸੀ ਵੀ ਚੱਲਦੇ ਆ, ਬਾਕੀ ਦੇਖਦੇ ਆ ਕਿੱਧਰ ਨੂੰ ਜਾਂਦਾ ਉਹ। ਲੈ ਵੀ ਆ ਗਏ, ਰਾਜ ਹੁਣੀ ਰੈਡੀ ਨੇ। ਰਾਜ ਥੋੜਾ ਹੋ ਗਿਆ ਲੇਟ। ਦੀਪ ਕਹਿੰਦਾ ਦੋ ਬੈਗ ਲੈ ਕੇ ਜਾਣੇ ਆ। ਹੋਰ ਬਈ ਸ਼ਰਨਜੀਤ ਤੇ ਤਿਆਰੀਆਂ ਫੁੱਲ?
ਥੋੜੀਆਂ ਥੋੜੀਆਂ।
ਮੈਂਟਾ ਕਹਿੰਦਾ ਐਤਕੀ ਜਾਣਾ ਨਹੀਂ, ਮੈਂਟਾ ਆਇਆ ਆਪਾਂ ਨੂੰ ਛੱਡ ਕੇ। ਤੇ ਹੁਣ ਚੱਲਦੇ ਆ, ਤੁਹਾਨੂੰ ਦਿਖਾਉਂਦੇ ਆ ਨਾਲ ਦੀ ਨਾਲ, ਜੁੜੇ ਰਹੋ। ਵੀ ਬੱਸ ਆ ਗਈ, ਉਰੋਂ ਜਾਣਾ ਲੁਧਿਆਣੇ ਬੱਸ ਤੇ, ਤੇ ਲੁਧਿਆਣੇ ਜਾਵਾਂਗੇ ਟ੍ਰੇਨ। ਉਸਤਾਦ ਹੁਣੀ ਹੁਣ ਚੱਲਦੇ ਆ।
ਸਾਰਾ ਖਰਚਾ, ਜੇ ਤੇਰਾ ਖਰਚਾ ਕੱਢ ਕੇ 100 150 ਫਾਇਦਾ ਹੋ ਗਿਆ ਲਾਲ ਚਾਰ ਆਉਂਦਾ।
ਐ ਵੀ ਸਟੇਸ਼ਨ ਤੇ ਆ ਗਏ, ਹੁਣ ਚੱਲਦੇ ਆ ਟਿਕਟ ਕਟਾਉਣ। ਇਕੱਠ ਤਾਂ ਬਹੁਤ ਆ, ਟਿਕਟ ਕਟਾਉਂਦੇ ਆ। 6:30 ਵਜੇ ਦੀ ਟ੍ਰੇਨ ਆ, ਬਾਕੀ ਦੇਖਦੇ ਆ ਟਿਕਟ। ਆ ਵੀ ਇਕੱਠ ਦੇਖ ਲਓ, ਟਿਕਟ ਬਾਹਰਲੇ ਹੀ ਆ ਬੰਦੇ ਸਾਰੇ ਉਰੇ, ਪੰਜਾਬੀ ਤਾਂ ਕੋਈ ਕੋਈ ਦੀਂਹਦਾ।
ਕੋਈ ਵੀ 10 ਰੁਪਏ ਟਿਕਟ ਕਰ ਦੂਗਾ।
ਲੈ ਵੀ ਟਿਕਟਾਂ ਕਟਾ ਕੇ ਆ ਗਏ ਸਟੇਸ਼ਨ ਤੇ। ਟ੍ਰੇਨਾਂ ਹੈਗੀਆਂ ਅੱਜ ਲੇਟ, ਤੇ ਇੱਧਰ ਸਟੇਸ਼ਨ ਤੇ ਕੰਮ ਚੱਲੀ ਜਾਂਦਾ, ਉਹਦੇ ਕਰਕੇ ਦੋ ਤਿੰਨ ਪਲੇਟਫਾਰਮ ਬੰਦ ਆ। ਉਹ ਨਵਾਂ ਸਿਸਟਮ ਜਿਹਾ ਕਰਨ ਲੱਗੇ ਹੋਏ ਨੇ, ਇਹ ਤਿਆਰੀ ਹੁੰਦੀ ਆ। ਤੇ ਉਸਤਾਦ ਹੁਣੀ ਤਾਂ ਬਹਿ ਗਏ ਥੱਲੇ ਹੀ, ਚਰਨਜੀਤ ਹੁਣੀ। ਬਾਕੀ ਦੇਖੋ ਕਿੰਨੇ ਵਜੇ ਆਉਂਦੀ ਆ ਟ੍ਰੇਨ, ਘੰਟਾ ਲੇਟ ਚੱਲਦੀ ਆ।
2000 ਲੈਣਾ ਕਹਿੰਦਾ ਮੈਂ 5 ਸਾਲ।
ਟ੍ਰੇਨ ਆ ਗਈ ਬਈ, ਟ੍ਰੇਨਾਂ ਅੱਜ ਲੇਟ ਬਹੁਤ ਨੇ। ਅੰਮ੍ਰਿਤਸਰ ਵਾਲੀ ਆ, ਇਕੱਠ ਵੀ ਬਹੁਤ ਅੱਜ ਸਟੇਸ਼ਨ ਤੇ। ਆਹ ਟ੍ਰੇਨ ਆਈ ਆ, ਇਹ ਦੇਖਦੇ ਆ ਕਿੱਧਰ ਨੂੰ ਜਾਂਦੀ ਆ। ਹੈ ਤਾਂ ਇਹ ਅੰਮ੍ਰਿਤਸਰ ਵਾਲੀ ਵੀ ਆ। ਇਹਦੇ ਵੀ ਸਾਰੇ ਡੱਬੇ ਏਸੀ ਲੱਗਦੇ ਆ ਕਿ ਹੈਗੇ ਆ ਮਗਰ? ਹੋਣਗੇ ਮਗਰ ਇਹਦੇ। ਮਗਰ ਹੋਊਗਾ ਜੇ ਹੋਇਆ। ਕੀ ਸ਼ਰਨਜੀਤ ਹੁਣਾਂ ਨੂੰ ਮਿਲ ਗਈ ਸੀਟ, ਇਹ ਤਾਂ ਬਹਿ ਗਏ ਟੌਰ ਨਾਲ। ਦੀਪ, ਉਸਤਾਦ, ਰਾਜ ਹੁਣੀ ਨਾਲ ਆ ਸਾਰੇ। ਤੇ ਸਮਾਂ ਤਾਂ ਲੱਗ ਗਿਆ।
ਹੋ ਗਏ 3000 ਹੋ ਗਏ।
ਟ੍ਰੇਨ 'ਚ ਫੁੱਲ ਇਕੱਠ ਆ ਅੱਜ, ਦੋ ਤਿੰਨ ਟ੍ਰੇਨਾਂ ਮਿਸ ਸੀ, ਉਹਦੇ ਕਰਕੇ ਟ੍ਰੇਨ ਦੇ ਡੱਬੇ ਪੂਰੇ ਫੁੱਲ ਨੇ। ਜਵਾਕ ਵੀ ਇੱਧਰ ਉੱਤੇ ਚੜ੍ਹੇ ਬੈਠੇ ਨੇ।
ਲੈ ਵੀ 9 ਵੱਜ ਗਏ, 9 ਵਜੇ ਪਹੁੰਚੇ ਆ। ਟ੍ਰੇਨਾਂ ਅੱਜ ਸਾਰੀਆਂ ਹੀ ਲੇਟ ਸੀ। ਤੇ ਹੁਣ ਦੇਖਦੇ ਆ ਬੱਸ, ਉੱਥੋਂ ਬੱਸ ਜਾਂਦੀ ਆ ਤੇ ਬੱਸ ਤੇ ਜਾਵਾਂਗੇ। ਬੱਸਾਂ ਉੱਥੇ ਲੱਗੀਆਂ ਹੁੰਦੀਆਂ ਨੇ। ਓਏ ਬੰਦ ਆ ਨਾ ਅੱਜ। ਬੱਸ ਕੰਨੀ ਜਾਣਾ, ਬੱਸ ਕੰਨੀ। ਇਕੱਠ ਬਹੁਤ ਹੋਊ ਅੱਜ ਉਧਰ ਵੀ। ਉਹ ਖੜੀ ਆ ਸਾਹਮਣੇ ਬੱਸ ਬਈ। ਰਾਜ ਹੁਣੀ ਸਨੈਪਾਂ ਤੇ ਹੋ ਗਏ, ਉਸਤਾਦ ਹੁਣੀ ਕਹਿੰਦੇ ਚਲੋ ਦਵਾ ਦਵ, ਸਾਨੂੰ ਬੱਸ ਨਾ ਫੁੱਲ ਹੋ ਜੇ। ਮੋਬਾਈਲ ਵੀ ਪਾਵਾਂਗੇ ਵਿੱਚ। ਆਹ ਤੇ ਮੈਂ ਕਹਿੰਦਾ ਇੱਧਰਲੀ ਜਾਣੀ ਆ, ਆ ਜਾਣੀ ਆ ਨਾ। ਫ੍ਰੀ ਸੇਵਾ।
ਹੋਇਆ ਇੱਧਰ।
ਬਹਿ ਜਾਓ, ਬਹਿ ਜਾਓ। ਸ਼ਰਨਜੀਤ ਹੁਣੀ ਤਾਂ ਕਹਿੰਦੇ ਮੂਹਰੇ ਬਹਿ ਗਏ।
ਚਲਾ ਦੀ ਇੰਸਟਾਗ੍ਰਾਮ ਡੈਡੀ।
ਸ਼ਰਨਜੀਤ ਦੀ ਚਲਾਤੀ, ਭੇਜਦੇ ਆ।
ਮੈਂ ਤੇਰੀ ਤੂੰ ਵੀ ਪੱਟਿਆ ਪਿਆ ਮੋਬਾਈਲ ਲਈ ਜਾਂਦਾ।
ਮੋਬਾਈਲ ਵੀਡੀਓ ਵੀ ਬਣਾਉਣੀ ਪੈਂਦੀ ਆ, ਮੈਂ ਵਲੌਗ ਬਣਾ ਲਈਏ।
10 ਵਜੇ ਅੱਜ ਪ੍ਰਸ਼ਾਦਾ ਪਾਣੀ ਛਕਣਾ ਛਕ ਲਈ।
ਵਾਹਿਗੁਰੂ।
ਸਰੀਰ ਖੁੱਲਦੇ ਆ।
ਹਾਂ ਵੀ ਸ਼ਰਨਜੀਤ, ਗੁਲਾਬ ਜਾਮਣ ਖਾਣੀ ਆ? ਸ਼ਰਨਜੀਤ ਤਾਂ ਕਹਿੰਦਾ ਗੁਲਾਬ ਜਾਮਣ ਖਾਣੀ ਆ। ਹੁਣ ਸ਼ਰਨਜੀਤ ਨੂੰ ਕਰਾ ਕੇ ਦੇਣੀ ਆ ਗੁਲਾਬ ਜਾਮਣ। ਸ਼ਰਨਜੀਤ ਨੂੰ ਦੇ ਪਹਿਲਾਂ ਇੱਧਰ। ਸ਼ਰਨਜੀਤ ਬਾਈ, ਲਓ ਬਾਬਾ ਜੀ, ਛਕੋ। ਕਿਉਂ ਛਕੋ ਪਹਿਲਾਂ।
ਮੇਰੀ ਵੀਡੀਓ ਨਾ ਬਣਾ ਲਿਓ ਨਾ।
ਵੀਡੀਓ ਤਾਂ ਬਣ ਗਈ ਹੁਣ ਜਿਹੜੀ ਬਣਨੀ ਸੀ। ਦੀਪ ਹੁਣੀ ਪਹਿਲਾਂ ਤਾਂ ਦੀਪ ਹੁਣਾਂ ਦਾ ਹੀ ਹੁੰਦਾ ਕੰਮ, ਡੈਵੀ ਦਾ, ਉਦੋਂ ਬਾਅਦ ਦੀਪ, ਰਾਹ ਦੇ ਹੱਥ 'ਚ ਵੀ ਆ ਗਈ, ਮੈਂ ਹੀ ਰਹਿ ਗਿਆ ਹੁਣ। ਆ ਚੌਂਟਾ ਦੇ
ਆਵਾ ਚਮਚਾ।
ਇੱਧਰ ਦੇ ਦੋ।
ਬਾਬਾ ਰਾੜੀਆਂ ਜੀਆਂ ਪਾਈ ਹਵਾ ਦੋ।
ਕਹਿੰਦੇ ਪੱਖੋਵਾਲ ਪਿੰਡ ਦੀਵਾਨ ਨੇ ਤੇ ਪੋਸਟਰ ਦਰਬਾਰ ਸਾਹਿਬ ਤੱਕ ਲੱਗੇ ਪਏ ਨੇ। ਦੇਖੋ, ਪਿੰਡ ਪੱਖੋਵਾਲ, 16, 17, 18 ਦਸੰਬਰ 2025, ਦਰਬਾਰ ਸਾਹਿਬ।
ਛੱਡ ਗਿਆ ਬੁੱਢਾ ਸ਼ੇਰ ਹੋ ਗਿਆ। ਵੱਡਾ ਬਲੋਗਰ ਦੇਖ, ਆਈ ਨਹੀਂ ਫੋਟੋ ਵੀ।
ਰਾਜ ਹੁਣੀ ਪਰਨੇ ਬੰਨੀ ਜਾਂਦੇ ਆ ਕਹਿੰਦੇ। ਦੀਪ ਕਹਿੰਦਾ ਮੈਂ ਵੀ ਦੇਖ ਲਾਂ। ਹੁਣ ਜਾਂਦੇ ਆ ਦਰਸ਼ਨ ਕਰਨ, ਮੱਥਾ ਟੇਕਦੇ ਆ।
ਕੋਲੇ ਲੈ ਲਓ।
ਲਓ ਜੀ, ਦਰਬਾਰ ਸਾਹਿਬ ਟੇਕ ਲਿਆ ਮੱਥਾ। ਹੁਣ ਚੱਲੇ ਆ ਬਾਬਾ ਅਟੱਲ ਰਾਏ ਜੀ ਦੇ, ਉਦੂੰ ਬਾਅਦ ਜਾਣਾ ਬਾਬਾ ਦੀਪ ਸਿੰਘ ਜੀ ਦੇ। ਤੇ ਤੁਹਾਨੂੰ ਕਰਾਉਂਦੇ ਆ ਨਾਲ ਦੀ ਨਾਲ ਦਰਸ਼ਨ।
ਆ ਜਾਓ ਯਾਰ, ਉਧਰ ਚੱਲ ਜਾ ਬਾਬਾ, ਉਧਰ ਵੀ ਬਾਹਰ ਨੂੰ।
ਦਰਸ਼ਨ ਕਰ ਲਏ, ਹੁਣ ਚੱਲੇ ਆ ਸਟੇਸ਼ਨ ਨੂੰ, ਦੇਖਦੇ ਆ ਟ੍ਰੇਨ ਦਾ ਕੀ ਬਣਦਾ। ਕੱਲ੍ਹ ਤਾਂ ਟ੍ਰੇਨਾਂ ਲੇਟ ਸੀ, ਅੱਜ ਹੁਣ ਦੇਖਦੇ ਆ ਕੋਈ ਮਿਲੂ ਕਿ ਨਹੀਂ। ਲਓ ਵੀ ਦਰਸ਼ਨ ਕਰੇ ਆਪਾਂ, ਦਰਸ਼ਨ ਹੋ ਗਏ ਪੂਰੇ ਵਧੀਆ ਤੇ ਉਸਤਾਦ ਹੁਣਾਂ ਨੂੰ ਸੀਟ ਮਿਲ ਗਈ, ਕਹਿੰਦੇ ਹੁਣ ਪੈ ਕੇ ਜਾਣਾ, ਥੱਕੇ ਪਏ ਨੇ। ਤੇ ਬਾਕੀ ਜੇ ਤੁਹਾਨੂੰ ਅੱਜ ਦਾ ਵਲੌਗ ਵਧੀਆ ਲੱਗਿਆ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਧੰਨਵਾਦ।